ਹਾਂਜੀ ਮਿੱਤਰੋ, ਕਿੱਦਾਂ ਸਾਰੇ? ਲਓ ਜੀ, ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਦੇਸੀ ਮੁਰਗਾ ਮੁਰਗੀਆਂ। ਕਿਸੇ ਵੀਰ ਨੂੰ ਚਾਹੀਦੇ ਹੋਣ, ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਇਸ ਤੋਂ ਪਹਿਲਾਂ ਮੇਰਾ ਵੀਰ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹਦੇ ਨਾਲ ਕਿ ਤੁਹਾਡੇ ਕੋਲ ਹਰ ਨਵੀਂ ਤੋਂ ਨਵੀਂ ਵੀਡੀਓ ਪਹੁੰਚ ਸਕੇ। KambojPoultryFarm ਦੇ ਨਾਮ 'ਤੇ ਆਪਣਾ YouTube channel ਹੈ ਤੇ ਸਾਰੇ ਮੇਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਪਾਂ ਇਹ ਮੁਰਗੇ ਆ ਦੇਸੀ ਆਪਣੇ ਕੋਲ ਫ੍ਰੀ ਰੇਂਜ ਏਰੀਆ ਵਾਲੇ, ਐ ਨਹੀਂ ਹੈਗਾ ਵੀ ਇਹ ਫਾਰਮ ਦੇ ਵਿੱਚ ਆਪਾਂ ਰੱਖੇ ਹੋਏ ਆ। ਤੁਹਾਡੇ ਸਾਹਮਣੇ ਆ, ਫ੍ਰੀ ਰੇਂਜ ਏਰੀਆ ਦੇ ਵਿੱਚ ਰਹਿੰਦੇ ਨੇ ਇਹ। ਤੇ ਕਿਸੇ ਵੀ ਵੀਰ ਭਰਾ ਨੂੰ ਚਾਹੀਦੇ ਹੋਣ, ਜਿਵੇਂ ਮੀਟ ਪਰਪਸ ਲਈ ਜਾਂ ਆਪਣਾ ਘਰੇ ਰੱਖਣ ਵਾਸਤੇ, ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਲਾ ਦਾਂਗੇ, ਜਿਹਦੇ ਨਾਲ ਤੁਸੀਂ ਆਪਣਾ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਚੈੱਕ ਕਰ ਸਕਦੇ ਹੋ, ਮੁਰਗਾ ਬਿਲਕੁਲ ਤਿਆਰ ਆ, ਐਕਟਿਵ ਮੁਰਗਾ। ਕਿਸੇ ਵੀਰ ਨੂੰ ਚਾਹੀਦੇ ਹੋਣ, ਆਪਣਾ ਨਾਲ ਕੰਟੈਕਟ ਕਰ ਲਓ। ਇਹ 4.5 ਮਹੀਨਿਆਂ ਦਾ ਮੁਰਗਾ ਹੋਇਆ ਹੋਇਆ, ਬਾਂਗਾ ਮੁਰਗਾ ਦੇਣ ਲੱਗ ਗਿਆ ਵਿੱਚੋਂ ਵਿੱਚੋਂ। ਤੇ ਕਿਸੇ ਭਰਾ ਨੂੰ ਚਾਹੀਦੇ ਹੋਣ, ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਇੱਕ ਬੰਦਾ ਆ ਗਿਆ ਆਪਣੇ ਕੋਲ ਥੋੜ੍ਹੇ ਦਿਨ ਪਹਿਲਾਂ ਹੀ, ਉਹ ਵੀ ਮੁਰਗਾ ਲੈਣ ਹੀ ਆਇਆ ਸੀਗਾ। ਜਦੋਂ ਉਹਨੂੰ ਰੇਟ ਦੱਸਿਆ ਵੀ ਆਹ ਰੇਟ ਹੈ, ਤੇ ਉਹ ਕਹਿੰਦਾ ਵੀ ਆਪਾਂ ਮਾਰਕੀਟ 'ਚੋਂ ਜੇ ਮੀਟ ਲੈਂਦੇ ਹਾਂ ਤਾਂ 200 ਰੁਪਏ ਕਿੱਲੋ ਮਿਲਦਾ। ਮੈਂ ਵੀਰ ਨੂੰ ਸਮਝਾਇਆ, ਵੀਰ ਵੀ ਉਹ ਫਿਰ 35 ਦਿਨਾਂ 'ਚ ਤਿਆਰ ਕਰਕੇ ਦੇ ਦਿੰਦੇ ਮੁਰਗੇ, ਵੀ ਆਪਣੇ ਤੋਂ ਉਹ ਚੀਜ਼ ਨਹੀਂ ਹੈਗੀ ਵੀ ਜੇ ਤੁਸੀਂ ਅੜੰਗਾ ਹੀ ਖਾਣਾ 200-200 'ਚ, ਫਿਰ ਤੁਸੀਂ ਉਹੀ ਖਾ ਲਓ ਮੇਰਾ ਵੀਰ, ਕੀ ਕਹਿੰਦੇ, ਫਿਰ ਆਪਣਾ ਦੇਸੀ ਮੁਰਗਾ ਕਾਹਦੇ ਲਈ ਲੈਣਾ। ਜੇ ਮੈਂ ਉਹਨਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਕੋਈ ਚੀਜ਼ ਖਾਣੀ ਹੈ ਤੇ ਵਧੀਆ ਖਾਓ, ਦੋ ਪੈਸੇ ਫਾਲਤੂ ਜ਼ਰੂਰ ਲੱਗ ਜਾਣਗੇ ਆਪਣੇ। ਜੇ ਹੁਣ 200 ਰੁਪਏ ਕਿੱਲੋ ਮੀਟ ਮਿਲ ਜਾਂਦਾ, ਕੋਈ ਗੱਲ ਨਹੀਂ, ਜੇ ਤੇ ਆਪਣਾ ਕੋਈ 50-100 ਫਾਲਤੂ ਵੀ ਲੱਗਦੇ ਤਾਂ ਵਧੀਆ ਚੀਜ਼ ਖਾਓ। ਮੈਂ ਐਂ ਨਹੀਂ ਕਹਿੰਦਾ ਵੀ ਆਪਣੇ ਕੋਲੋਂ ਹੀ ਮੁਰਗਾ ਲੈ ਕੇ ਜਾਓ, ਜਿੱਥੇ ਵੀ ਤੁਹਾਨੂੰ ਜਿਹੜੇ ਏਰੀਏ 'ਚ ਜਿਹੜਾ ਫਾਰਮ ਨੇੜੇ ਪੈਂਦਾ, ਉਸੇ ਫਾਰਮ ਤੁਸੀਂ ਮੁਰਗਾ ਲਿਆ ਸਕਦੇ ਹੋ ਦੇਸੀ, ਵੀ ਵਧੀਆ ਚੀਜ਼ ਖਾਓ, ਕਿਉਂਕਿ ਉਹਨਾਂ ਨੇ ਤਾਂ ਸਿਰਫ ਮੀਟ ਪਰਪਸ ਦੇ ਲਈ ਹੀ ਵੇਚਣਾ ਹੁੰਦਾ। ਤੇ ਆਪਣੇ ਹੁਣ ਤੁਸੀਂ ਲਾ ਲਓ ਨਾ ਉਹਨਾਂ ਨੇ ਕਦੀ ਬਾਹਰ ਘੁੰਮ ਕੇ ਵੇਖਿਆ ਹੁੰਦਾ, ਸਾਰਾ ਦਿਨ ਵਿਚਾਰਿਆਂ ਨੇ ਅੰਦਰ ਹੀ ਪਿਆ ਰਹਿਣਾ। ਤੁਸੀਂ ਆਪ ਸਿਆਣੇ ਹੋ ਮੇਰੇ ਵੀਰ, ਵੀ ਜਿਹੜਾ ਮੁਰਗਾ 35 ਦਿਨਾਂ 'ਚ ਆਪਦੀਆਂ ਲੱਤਾਂ 'ਤੇ ਨਹੀਂ ਖੜ੍ਹ ਸਕਦਾ, ਉਹ ਆਪਣੇ ਸਰੀਰ 'ਚ ਕਿੰਨੀ ਕੁ ਜਾਨ ਦਊਗਾ ਜਾਂ ਕੀ ਕਰੂਗਾ? ਉਹਦੇ ਨੁਕਸਾਨ ਹੀ ਆ, ਕੋਈ ਫਾਇਦਾ ਨਹੀਂ ਹੈਗਾ ਉਹਦਾ। ਆਹ ਦੇਖ ਲਓ ਹੁਣ ਤੁਸੀਂ, ਘੱਟੋ ਘੱਟ ਵੀ ਹੁਣ 4.5 ਮਹੀਨਿਆਂ ਦੇ ਹੋਏ ਹੋਏ ਆ ਜਾਨਵਰ ਆਪਣੇ। ਜਿਹੜੇ ਜਾਨਵਰ ਕੀ ਕਹਿੰਦੇ 4.5 5 ਮਹੀਨਿਆਂ 'ਚ ਤਿਆਰ ਹੋਣ ਵਾਲਾ, ਉਹਨੂੰ ਉਹ 35 ਦਿਨਾਂ 'ਚ ਤਿਆਰ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਸਿਰਫ ਪੈਸਾ ਕਮਾਉਣਾ ਉਹਦੇ ਤੋਂ। ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਗਾ ਵੀ ਹਾਂ ਇਹ 35 ਦਿਨਾਂ 'ਚ ਤਿਆਰ ਹੁੰਦਾ ਜਾਂ 40 ਦਿਨਾਂ 'ਚ ਤਿਆਰ ਹੁੰਦਾ। ਇਸ ਕਰਕੇ ਮੇਰਾ ਵੀਰ, ਜਿੰਨੇ ਵੀ ਕੋਈ ਮੁਰਗਾ ਖਾਣਾ ਹੁੰਦਾ ਆਪਦਾ ਵਧੀਆ, ਕੀ ਕਹਿੰਦੇ, ਚੰਗੇ ਹੁਣ ਦੇਸੀ ਮੁਰਗਾ ਲਓ, ਚੰਗੀ ਚੀਜ਼ ਖਾਓ, ਠੀਕ ਹੈ, ਜਿਹਦੇ ਨਾਲ ਆਪਣੇ ਸਰੀਰ ਨੂੰ ਤਾਕਤ ਵੀ ਮਿਲੇ, ਨਾ ਕੀ ਕਹਿੰਦੇ ਉਹੋ ਜਿਹਾ ਮੁਰਗਾ ਖਾ ਕੇ ਆਪਣੇ ਸਰੀਰ 'ਚ ਨੁਕਸਾਨ ਹੀ ਹੋਣੇ ਆ, ਕੋਈ ਫਾਇਦਾ ਕੋਈ ਨਹੀਂ ਹੋਣਾ। ਇਸ ਕਰਕੇ ਚੰਗੀ ਚੀਜ਼ ਮੇਰਾ ਵੀਰ ਖਾਇਆ ਕਰੋ। ਆਹ ਦੇਖ ਸਕਦੇ ਹੋ ਤੁਸੀਂ ਹੁਣ ਆਪਣਾ ਜਾਨਵਰ 4.5 ਮਹੀਨਿਆਂ ਦੇ ਹੋਏ ਹੋਏ ਆ।
ਚੈੱਕ ਕਰ ਸਕਦੇ ਹੋ ਤੁਸੀਂ, 4.5 ਮਹੀਨਿਆਂ ਦੇ ਹੋਏ ਵੀ, ਹਜੇ 4.5 ਮਹੀਨੇ ਦੇ ਪੂਰੇ ਨੇ, 5-4 ਦਿਨਾਂ ਤੱਕ 4.5 ਮਹੀਨੇ ਦੇ ਹੋ ਜਾਣੇ, ਮਤਲਬ ਵੀ ਹੁਣ ਤਿਆਰ ਆ। ਵੀ ਕਿਸੇ ਵੀ ਭਰਾ ਨੂੰ ਚਾਹੀਦੇ ਹੁਣ, ਜਿਵੇਂ ਅੱਗੇ ਮੀਟ ਪਰਪਸ ਦੇ ਲਈ ਚਾਹੀਦੇ ਹੋਣ ਜਾਂ ਘਰੇ ਰੱਖਣ ਵਾਸਤੇ ਚਾਹੀਦੇ ਹੋਣ, ਆਪਾਂ ਦੇ ਦਾਂਗੇ। ਆਹ ਦੇਖ ਲਓ, ਹੁਣ ਇੱਥੇ ਉਹ ਸਾਹਮਣੇ ਫਾਰਮ ਆ ਆਪਣਾ, ਇੱਧਰ ਦੀ ਆਪੇ ਹੀ ਜਦੋਂ ਇਹਨਾਂ ਨੇ ਖਾਣਾ ਪੀਣਾ ਹੁੰਦਾ, ਕੰਧ ਥਾਣੀ ਟੱਪ ਟੱਪ ਕੇ ਸਾਰੇ ਆਪੇ ਆ ਜਾਂਦੇ ਨੇ। ਆ ਚੈੱਕ ਕਰ ਸਕਦੇ ਹੋ ਉਡਾਰੀਆਂ ਮਾਰ ਮਾਰ ਕੇ ਇਹ। ਵੀ ਉਹੀ ਗੱਲ ਨਾ, ਜੇ ਚੀਜ਼ ਖਾਣੀ ਤਾਂ ਚੰਗੀ ਖਾਓ। ਤੇ ਕਿਸੇ ਵੀ ਭਰਾ ਨੂੰ ਚਾਹੀਦੇ ਹੋਣ, ਇਹ ਫਾਰਮ ਆਪਣਾ ਪਿੰਡ ਗੁੱਲਰਵਾਲਾ, ਤਹਿਸੀਲ ਟੋਹਾਣਾ, ਡਿਸਟ੍ਰਿਕਟ ਫਤਿਹਾਬਾਦ। ਤੇ ਆਪਣਾ ਇਹ ਪੈ ਜਾਂਦਾ ਵਾ ਫਾਰਮ ਕਾਂਵਾਲੀ ਤੋਂ ਜਦੋਂ ਆਪਾਂ ਕਾਣਾ ਖੇੜ ਰੋਡ ਜਾਂਦੇ ਹਾਂ, ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈ। ਕਿਸੇ ਵੀ ਭਰਾ ਨੇ ਮੁਰਗੇ ਦੇਸੀ ਲੈਣੇ ਹੋਣ, ਬਿਲਕੁਲ ਤਿਆਰ ਆ, ਤੇ ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਆਪਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਪਾ ਦਾਂਗੇ, ਜਿਹਦੇ ਨਾਲ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। WhatsApp message ਕਰ ਲਿਆ ਕਰੋ ਜਾਂ ਕਾਲ ਕਰ ਲਿਆ ਕਰੋ, ਪਰ ਜਿਹਨੇ ਲੈਣੇ ਮੇਰਾ ਵੀਰ ਉਹੀ ਕੰਟੈਕਟ ਕਰੇ, ਠੀਕ ਹੈ। ਐ ਨਾ ਹੋਵੇ ਕਿ ਫੋਨ ਕਰ ਕਰਕੇ ਮੇਰਾ ਵੀਰ ਉਵੇਂ ਤੰਗ ਨਾ ਕਰਿਓ। ਜਿਸ ਭਰਾ ਨੇ ਵੀ ਲੈਣੇ ਹੋਏ, ਫਿਰ ਆਪਣੇ ਨਾਲ ਕੰਟੈਕਟ ਕਰਿਓ। ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਵਧੀਆ ਮੁਰਗਾ ਦੇਸੀ। ਧੰਨਵਾਦ।